ਬਠਿੰਡਾ ਦੇ ਕਿਸਾਨ ਮੇਲੇ ਤੇ ਖੜੇ ਆ। ਸਭ ਤੋਂ ਜ਼ਿਆਦਾ ਖਿੱਚ ਦਾ ਕੇਂਦਰ ਬਣਿਆ ਹੋਇਆ ਇਹ 3600 ਫੋਰਡ, ਜਿਹੜਾ ਕਿ ਮੋਡੀਫਾਈ ਕੀਤਾ ਹੋਇਆ ਹੈ। ਆਓ ਆਪਾਂ ਜਾਣਦੇ ਹਾਂ ਇਸ ਦੀਆਂ ਮੋਡੀਫਾਈ ਬਾਰੇ, ਜੋ ਕਿ ਮਿਸਤਰੀ ਬਾਈ ਆਪਣੇ ਨਾਲ ਨੇ, ਸੁਖਜਿੰਦਰ ਮਿਸਤਰੀ ਮਹਿਤੇ ਵਾਲੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ?
ਠੀਕ ਹੈ। ਆਪਣੇ ਟਰੈਕਟਰ ਦੇ ਵਿੱਚ ਕੀ ਕੀ ਮੋਡੀਫਿਕੇਸ਼ਨ ਆ?
ਇਹਦੇ ਵਿੱਚ ਸਾਰਾ ਮਕੈਨੀਕਲ ਕੰਮ ਜੀ, ਅੱਗੇ ਤੋਂ ਲੈ ਕੇ ਪਿੱਛੇ ਤੱਕ।
ਜੀ।
ਪਾਵਰ ਸਟੀਅਰਿੰਗ ਹੋ ਗਿਆ, ADI engine ਹੋ ਗਿਆ, ਡਬਲ ਕਲੱਚ ਹੋ ਗਿਆ ਜੀ, ਤੇ ਪਲੇਟਫਾਰਮ ਫਲੈਟ ਹੋ ਗਿਆ, ਪੈਡਲ ਜੌਂਡੀਅਰ ਵਾਂਗੂ ਲੱਗ ਗਈ ਜੀ। ਤੇ ਡਬਲ ਕਲੱਚ ਵਾਲਾ ਜਿਹੜਾ ਲੀਵਰ ਹੈ, ਮੰਨ ਲਓ ਹੱਥ ਵਾਲਾ ਲੀਵਰ ਜਿਵੇਂ ਹਾਲੈਂਡ ਮਾਡਲ ਦੇ ਆਉਂਦਾ ਗਾ ਜਾਂ ਮੰਨ ਲਓ ਜੌਂਡੀਅਰ ਦੇ ਆਉਂਦਾ ਜੀ ਨਵੇਂ ਮਾਡਲਾਂ ਦੇ, ਉਸ ਤਰ੍ਹਾਂ ਹੀ।
ਠੀਕ ਹੈ।
ਬਾਕੀ ਮੀਟਰ ਵਗੈਰਾ ਸਾਰੇ ਡਿਜੀਟਲ ਲੱਗੇ ਹੋਏ ਆ ਜੀ।
ਅੱਛਾ ਅੱਛਾ।
ਇਹ ਸਪੈਸ਼ਲ ਇਹਦੀ ਸੀਟ ਲਾਈ ਹੈਗੀ ਕੰਪਨੀ ਦੀ ਜੀ।
ਹੂੰ ਹੂੰ।
ਡਬਲ ਡਿਸਟ੍ਰੀਬਿਊਟਰ ਹੋ ਗਿਆ ਜੀ, 12 ਕੁਇੰਟਲ ਵਾਲੀ ਲਿਫਟ ਹੋ ਗਈ ਤੇ ਆਇਲ ਬ੍ਰੇਕਾਂ ਹੋ ਗਈਆਂ ਜੀ ਇਹਦੀ।
ਠੀਕ ਹੈ। ਕਿੰਨੀ ਕੁ ਇਹ ਤੇ ਜਿਹੜੀ ਹੈਗੀ ਹੈ ਕੋਸਟਿੰਗ ਆ ਗਈ ਮੋਡੀਫਿਕੇਸ਼ਨ ਤੇ?
ਕੋਸਟਿੰਗ ਦੀ ਜੇ ਗੱਲ ਕਰੀਏ ਜੀ, ਇਹਦੇ ਤੇ ਮੰਨ ਕੇ ਚੱਲੋ ਵੀ 5.5 5.75 ਲੱਖ ਰੁਪਇਆ ਦਾ ਬਿੱਲ ਬਣੂਗਾ ਜੀ ਇਹਦਾ ਸਾਰਾ।
ਹੂੰ ਹੂੰ।
ਹਾਂਜੀ,
ਸ਼ੌਂਕ ਹੀ ਸੀਗਾ ਜਾਂ ਫਿਰ?
ਇਹ ਸ਼ੌਂਕੀਆ ਤੌਰ ਤੇ ਤਿਆਰ ਕਰਾਇਆ ਬਾਈਆਂ ਨੇ। ਬਾਈ ਦਾ ਨਾਂ ਹੈਗਾ ਗਾ ਹਿਮਾਂਸ਼ੂ ਰਾਣਾ ਜੀ, ਤੇ ਬਾਈ ਦਾ ਪਿੰਡ ਹੈਗਾ ਗਾ ਸੋਨੀਪਤ ਜ਼ਿਲ੍ਹੇ ਕੋਲੇ, ਪਿੰਡ ਦਾ ਨਹੀਂ ਧਿਆਨ 'ਚ।
ਅੱਛਾ। ਠੀਕ ਹੈ। ਹੂੰ।
ਤੇ ਬਾਈ ਨੇ ਟਰੱਕ ਤੇ ਲੋਡ ਕਰਕੇ ਭੇਜਿਆ ਸੀਗਾ, ਕਹਿੰਦਾ ਵੀ ਸਾਡੇ ਬਾਪੂ ਜੀ ਦੀ ਨਿਸ਼ਾਨੀ ਆ ਇਹ ਟਰੈਕਟਰ।
ਠੀਕ ਹੈ।
ਤੇ ਬਾਕੀ ਬਾਈ ਸਾਰਾ ਮੰਨ ਲਓ ਵੀ ਸ਼ੌਂਕ ਨਾਲ ਵਧੀਆ ਤਿਆਰ ਕਰਵਾਇਆ ਉਹਨਾਂ ਨੇ, ਵਧੀਆ ਖੁੱਲ੍ਹ ਕੇ ਰੁਪਈਏ ਲਾਏ ਆ ਤੇ ਆਪਾਂ ਵੀ ਪੂਰੀ ਰੀਝ ਨਾਲ ਲਾਈ ਹੋਈ ਹੈ।
ਹੂੰ। ਤੁਸੀਂ ਸਪੈਸ਼ਲੀ ਫੋਰਡ ਹੀ ਮੋਡੀਫਿਕੇਸ਼ਨ ਕਰਦੇ ਹੋ ਜਾਂ ਹੋਰ ਟਰੈਕਟਰ ਵੀ?
ਸਪੈਸ਼ਲ ਬਈ ਆਪਾਂ ਫੋਰਡ ਫਾਰਮ ਟਰੈਕ ਦੇ ਆਂਗੇ, ਤੇ ਜੇ ਕੋਈ ਵੀ ਕਿਸੇ ਨੇ ਕੋਈ ਹੋਰ ਵੀ ਟਰੈਕਟਰ ਕੋਈ ਕਰਾਉਣਾ ਹੈਗਾ ਤਾਂ ਆਪਾਂ ਕਰ ਦਿਆਂਗੇ ਜੀ, ਕੋਈ ਗੱਲ ਨਹੀਂ।
ਠੀਕ ਹੈ। ਆਪਣਾ ਐਡਰੈਸ ਕੀ ਰਹੂਗਾ ਬਾਈ?
ਆਪਣਾ ਐਡਰੈਸ ਜੀ ਮਿਸਤਰੀ ਮਹਿਤੇ ਵਾਲਾ, ਸੰਗਤ ਮੰਡੀ ਆਪਣੀ ਵਰਕਸ਼ਾਪ ਆ ਜੀ, ਬਠਿੰਡਾ ਡੱਬਵਾਲੀ ਰੋਡ ਤੇ ਸੰਗਤ ਮੰਡੀ ਹੈ ਜੀ, ਸੰਗਤ ਮੰਡੀ ਆਪਣੀ ਵਰਕਸ਼ਾਪ ਆ।
ਹੂੰ। ਠੀਕ ਹੈ।
ਤੇ ਆਪਣਾ YouTube Instagram channel ਬਣਿਆ ਹੋਇਆ ਮਿਸਤਰੀ ਮਹਿਤੇ ਵਾਲੇ ਦੇ ਨਾਮ ਤੇ।
ਹੂੰ।
ਮੋਬਾਈਲ ਨੰਬਰ ਆਪਣਾ 9814737596, 9478237596, ਆਪਣੇ ਨਾਲ ਕੰਟੈਕਟ ਕਰ ਸਕਦਾ ਜੀ।
ਠੀਕ ਹੈ। ਠੀਕ ਹੈ ਕਿਸਾਨ ਵੀਰੋ, ਜੇਕਰ ਕਿਸੇ ਨੇ ਸ਼ੌਕੀਆ ਤੌਰ ਤੇ ਫੋਰਡ ਦਾ ਟਰੈਕਟਰ ਮੋਡੀਫਿਕੇਸ਼ਨ ਕਰਾਉਣਾ ਜਾਂ ਹੋਰ ਟਰੈਕਟਰ ਵੀ ਕੋਈ ਕਰਵਾਉਣਾ ਤਾਂ ਭਰਾ ਦੇ ਨੰਬਰ ਚੱਲ ਰਹੇ ਨੇ, ਇਹਨਾਂ ਨੂੰ ਤੁਸੀਂ ਮਿਲ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।